ਅਜੀ ਪਾਈ ਦੱਸੋ ਕੀ ਨਾ ਆਪਣਾ ਤੇ ਕਿਹੜਾ ਪਿੰਡ ਜੇ ਦੇ ਜਿਹੜੀ ਘਟਨਾ ਹੋਈ ਆ ਕਿੰਨੇ ਵਜੇ ਦੀ ਗੱਲ ਆ ਦੇਖੋ ਜੀ ਮੇਰਾ ਨਾਮ ਹੈ ਦਾਈ ਕਬਾਲ ਸਿੰਘ ਸਪੁੱਤਰ ਸਰਦਾਰ ਬਲਵੰਤ ਸਿੰਘ ਵਾਸੀ ਪਿੰਡ ਜੋੜਾ ਜ਼ਿਲ੍ਹਾ ਗਰਦਾਸਪੁਰ ਬੀਤੀ ਸ਼ਾਮ ਦੀ ਗੱਲ ਆ ਕੱਲ ਮਤਲਬ ਸ਼ਾਮੀ 6 ਵਜੇ ਦੀ ਗੱਲ ਆ ਮੈਂ ਆਪਣੀ ਬੇਟੀ ਨੂੰ ਆਈਸਕ੍ਰੀਮ ਲੈਣ ਵਾਸਤੇ ਗਿਆ ਵਾਂ ਦੁਕਾਨ ਤੇ ਆਈਸਕ੍ਰੀਮ ਲੈ ਕੇ ਮੈਂ ਵਾਪਸ ਆਉਂਦੇ ਆ ਆਪਣੇ ਘਰ ਦੇ ਬਿਲਕੁਲ ਨੇੜੇ ਦੀ ਗੀ ਆ ਉਥੋਂ ਆਈਸਕ੍ਰੀਮ ਲਈ ਆ ਵਾਪਸ ਆਉਂਦੇ ਆ ਆਪਣੇ ਧਿਆਨ ਤੇ ਜੋੜਾ ਸ਼ਤਰਾ ਪਿੰਡ ਦਾ ਵਸੀ ਆ ਜਗਪ੍ਰੀਤ ਸਿੰਘ ਪੁੱਤਰ ਅਜਮੇਰ ਸਿੰਘ ਵਾਸੀ ਪਿੰਡ ਜੋੜਾ ਸਤਰਾ ਜ਼ਿਲ੍ਹਾ ਗੁਰਦਾਸਪੁਰ ਇਹ ਜਿਹੜਾ ਆਇਆ ਵਾ ਮੋਟਰਸਾਈਕਲ ਤੇ ਇੱਕ ਦੇ ਨਾਲ ਲੜਕਾ ਹੋਰ ਆਣ ਪਛਾਤਾ ਗਈ ਇਹ ਆਇਆ ਵਾ ਇਹ ਉਤਰ ਕੇ ਤੇ ਇਹਨੇ ਕੁੜੀ ਨੂੰ ਖੋਣ ਦੀ ਪੂਰੀ ਕੋਸ਼ਿਸ਼ ਕੀਤੀ ਆ ਕਹਿੰਦਾ ਕੁੜੀ ਛੱਡ ਦੇ ਕੁੜੀ ਛੱਡ ਦੇ ਮੈਂ ਕੁੜੀ ਨਹੀਂ ਆ ਛੱਡੀ ਇਹਨੇ ਕੀ ਕੀਤਾ ਮੈਨੂੰ ਇੱਥੋਂ ਗਲੇ ਤੋਂ ਫੜ ਲਿਆ ਵਾ ਨਾਲ ਹੀ ਮੇਰੀ ਦਾੜੀ ਪੁੱਟੀ ਆ ਮੈਂ ਵੇਖੋ ਜੀ ਅਮਰਤਾਰੀ ਲੜਕਾ ਹੈਗਾ ਵਾ ਇਹਨਾਂ ਨੇ ਸਾਨੂੰ ਕੀ ਕੀਤਾ ਵੀ ਗਲੇ ਤੋਂ ਫੜ ਲਿਆ ਕੁੜੀ ਨੂੰ ਖੋਣ ਦੀ ਪੂਰੀ ਕੋਸ਼ਿਸ਼ ਕੀਤੀ ਆ ਕੁੜੀ ਨੂੰ ਕਿਡਨਾਪ ਕਰਨਾ ਚਾਹੁੰਦੇ ਆਂ ਜਿਵੇਂ ਅੱਜਕੱਲ੍ਹ ਘਟਨਾਵਾਂ ਚੱਲ ਰਹੀਆਂ ਮੇਰੀ ਪੂਰੀ ਇਹ ਸੋਚ ਆ ਕਿ ਜਿੱਦਾਂ ਭੀਖ ਮੰਗਣ ਵਾਲੇ ਬੱਚੇ ਫੜਨਦੇ ਆ ਇਹਨਾਂ ਨੇ ਫੜ ਕੇ ਉੱਥੇ ਦੇ ਆਉਣੀ ਸੀ ਜਾਂ ਇਹਨਾਂ ਨੇ ਕਿਤੇ ਨਹਿਰ ਦੇ ਵਿੱਚ ਸੁੱਟਾਉਣਾ ਹੈਗਾ ਤੁਸੀਂ ਇਸ ਬਾਰੇ ਪੁਲਿਸ ਨੂੰ ਕੰਪਲੇਨ ਕੀਤੀ ਹਾਂਜੀ ਜਦੋਂ ਇਹ ਸਾਡੇ ਨਾਲ ਘਟਨਾ ਹੋਈ ਹੈ ਨਾ ਇਦੋਂ ਤੇ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀਗੇ ਤੇ ਹਨ ਨੂੰ ਫਿਰ ਇੱਕ ਦੋ ਜਾਨੇ ਆਏ ਨੇ ਦੁਕਾਨਾਂ ਵਾਲੇ ਉਹਨਾਂ ਨੇ ਹਨ ਨੂੰ ਛਡਾਇਆ ਵਾ ਛਡਾਇਆ ਜਦੋਂ ਫਿਰ ਮੈਂ 112 ਨੰਬਰ ਤੇ ਕੰਪਲੇਨਟ ਕੀਤੀ ਆ ਆਨਲਾਈਨ ਉਹਨਾਂ ਨੂੰ ਕੰਪਲੇਨਟ ਕੀਤੀ ਤੇ ਉਹ ਆਏ ਨੇ ਪੁਲਸਾ ਆਈ ਉਸੇ ਵੇਲੇ ਉਹਨਾਂ ਨੇ ਸਾਡੀ ਕੰਪਲੇਂਟ ਰਜਿਸਟਰ ਕਰ ਲਈ ਆ ਉਸ ਤੋਂ ਬਾਅਦ ਉਹਨਾਂ ਨੇ ਤਫ਼ਤੀਸ਼ ਕੀਤੀ ਆ ਕਿ ਇਨਫੋਰਮੇਸ਼ਨ ਬਿਲਕੁਲ ਸਹੀ ਆ ਫਿਰ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਆਪਣੀ ਚਮਕੀ ਦੇ ਵਿੱਚ ਜਿਹੜੀ ਆ ਉੱਥੇ ਦੇ ਦਿੱਤੀ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਸਾਨੂੰ ਇਨਸਾਫ ਤੋ ਆਇਆ ਜਾਏ ਜੀ ਬਾਈ ਦੱਸ ਦਿਓ ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਜੀ ਦੀ ਜਿਹੜੀ ਘਟਨਾ ਵਾਪਰੀ ਹੈ ਜਿੱਨਾਂ ਲਈ ਤੁਹਾਡੇ ਕੀ ਲੱਗਦੀ ਹੈ ਮੇਰਾ ਨਾਂ ਜੀ ਹਿੰਮਤ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਪੈਂਡ ਜੋੜਾ ਛਤਰਾ ਹੈ ਤੇ ਇਹ ਮੇਰਾ ਛੋਟਾ ਬ੍ਰਦਰ ਆ ਜੀ ਇਹ ਕੱਲ ਸ਼ਾਮ ਗਿਆ ਸੀ ਆਈਸਕ੍ਰੀਮ ਲੈਂਡ ਬੇਟੀ ਵਾਸਤੇ ਆਇਆ ਮੋਟਰਸਾਈਕਲ ਤੇ ਉਹਨੇ ਇੱਕ ਨੇ ਉਤਰ ਕੇ ਤੇ ਇਹਨੂੰ ਹੱਥੋਂ ਪਾਈ ਕੀਤੀ ਆ ਤੇ ਬੇਟੀ ਖੋਣ ਦੀ ਕੋਸ਼ਿਸ਼ ਕੀਤੀ ਆ ਤੇ ਮੈਂ ਫਿਰ ਇਹ ਜਦੋਂ ਗੱਲਬਾਤ ਹੋਈ ਆ ਆਣ ਕੇ ਇਹਨਾਂ ਨੇ ਮੈਨੂੰ ਦੱਸਿਆ ਵੀ ਆ ਚੱਕਰ ਹੋਇਆ ਜੀ ਭਾਜੀ ਮੈਨੂੰ ਬੰਦੇ ਪੈ ਗਏ ਆ ਤੇ ਬੇਟੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਆ ਮੈਂ ਪੁੱਛਿਆ ਵੀ ਕੌਣ ਆ ਉਹਨਾਂ ਦੱਸਿਆ ਵੀ ਇਹ ਸਾਹਮਣੇ ਵਾਲਿਆ ਜਮੇਰ ਸਿੰਘ ਦਾ ਬੇਟਾ ਹੀ ਉਹਨੇ ਲੜਕੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਲੜਕੀ ਨਹੀਂ ਛੱਡੀ ਉਹਨਾ ਮੇਰੀ ਦਾੜੀ ਖੋਈ ਆ ਮਾਰਕੁੱਟ ਕੀਤੀ ਆ ਤੇ ਮੈਂ ਪ੍ਰਸ਼ਾਸਨ ਤੋਂ ਇਹ ਹੀ ਚਾਹਨਾ ਵਾਂ ਵੀ ਇਹਨਾਂ ਦੀ ਜਾਂਚ ਕਰਕੇ ਸੀਸੀਟੀਵੀ ਕੈਮਰੇ ਲੱਗੇ ਦੇ ਨੇ ਤੇ ਉਹਦੇ 'ਚ ਇਨਕੁਆਇਰੀ ਕਰਕੇ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨੇ 112 ਤੇ ਕਾਲ ਕਰਕੇ ਤੇ ਆਪਣੀ ਦਰਖਾਸਤ ਦੇ ਦਿੱਤੀ ਹੀ ਉਹਨਾਂ ਨੇ ਉਸੇ ਵਲੇ ਆਣ ਕੇ ਤੇ ਉਹਨਾਂ ਨੂੰ ਪੁੱਛਿਆ ਤੇ ਉਹ ਪਹਿਲੇ ਤੇ ਮੰਨਦਾ ਨਹੀਂ ਮੁਰਕੇ ਜਦੋਂ ਉਹਨਾਂ ਨੇ ਸ਼ਕਤੀ ਨਾਲ ਪੁੱਛਿਆ ਤੇ ਇਹ ਮੰਨ ਗਿਆ ਵੀ ਹਾਂ ਮੈਂ ਇਹ ਕੰਮ ਕੀਤਾ ਵਾ ਤੇ ਉਹਨਾਂ ਨੇ ਮਤਲਬ ਕੰਪਲੀਟ ਦਰਜ ਕਰਕੇ ਚੌਂਕੀ ਪ੍ਰਸ਼ਾਸਨ ਨੂੰ ਉਹਨਾਂ ਨੇ ਦੱਸ ਦਿੱਤਾ ਵਾ ਤੇ ਅਹੀਂ ਵੀ ਆਪਣੀ ਦਰਖਾਸਤ ਜਿਹੜੀ ਆ ਉਹ ਇੱਥੇ ਚੌਂਕੀ ਇੰਚਾਰਜ ਸਾਹਿਬ ਨੂੰ ਦੇ ਦਿੱਤੀ ਆ ਨਾਟਾ ਪਹਿਲਾਂ ਵੀ ਇਹਨਾਂ ਨਾਲ ਕੋਈ ਲੜਾਈ ਝਗੜਾ ਚੱਲਦਾ ਸੀ ਜਾਂ ਕੋਈ ਗੱਲਬਾਤ ਹੋਈ ਹੋਏ ਹਾਂਜੀ ਪਹਿਲਾਂ ਗੱਲਬਾਤ ਹੋਈ ਹੀ ਕਾਫੀ ਦੇਰ ਦੀ ਸੀ ਜੀ ਉਦੋਂ ਇਹਨਾਂ ਨੇ ਆਪਣੀ ਗਲਤੀ ਮੰਨੀ ਹੀ ਗਲਤੀ ਮੰਨ ਕੇ ਮਾਫੀ ਮੰਗ ਲਈ ਹੀ ਤੇ ਮੋਤਬਰ ਸੱਜਣਾ ਵਿੱਚ ਇਹਨਾਂ ਬੈ ਕੇ ਚੌਂਕੀ 'ਚ ਤੇ ਰਾਜੀਨਾਮਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਵੀ ਫਿਰ ਵੀ ਇਹ ਸ਼ਰਾਰਤਾ ਛੁਰੂਰਤਾ ਕਰਦੇ ਰਹੇ ਨੇ ਪਰ ਅਹੀਂ ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਇਹ ਇਹ ਲੜਕੀ ਖੂਨ ਤੱਕ ਆ ਗਏ ਆ ਤੇ ਇਥੋਂ ਇਹਨਾਂ ਦੀ ਮੰਸ਼ਾ ਦਾ ਪਤਾ ਲੱਗਦਾ ਵਾ ਵੀ ਇਹਨਾਂ ਦੀ ਨੀਅਤ ਵਿੱਚ ਖੋਟ ਹੈ ਤੇ ਕਿਰਪਾ ਕਰਕੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਭਾਜੀ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਜੀ ਹਾਂਜੀ ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ ਤੇ ਪਿੰਡ ਮੇਰਾ ਜੋੜਾ ਛਤਰਾ ਹੈ ਭਾਜੀ ਟੱਡੀ ਇਹ ਕਿਸ਼ਟਾਤਾ ਹੈ ਕਿ ਤੁਸੀਂ ਕਿਸੇ ਦੀ ਬੇਚਣੂ ਜਿਹੜਾ ਤਰਨਾਕ ਕਰਨ ਲੱਗੇ ਹੋ ਕਿ ਜਿਹੜੀ 3 ਸਾਲ ਦੀ ਕੀ ਸਚਾਈ ਹੈ ਇਸ ਬਾਰੇ ਇਹ ਬਿਲਕੁਲ ਸਰਾਸਾ ਝੂਠਾ ਜੀ ਇਹ ਜਿਹੜੇ ਬੰਦੇ ਨੇ ਤੁਹਾਨੂੰ ਜਿੰਨੇ ਸ਼ਿਕਾਇਤ ਕੀਤੀ ਹੈ ਇਹਦਾ ਨਾਮ ਇੱਕ ਬਾਦ ਸਿੰਘ ਆ ਇਹਦੇ ਪਿਓ ਦਾ ਨਾਮ ਬਲਵੰਤ ਸਿੰਘ ਆ ਇਹ ਆਪਣੀ ਬੇਟੀ ਨੂੰ ਲੈ ਕੇ ਮੋਹਨ ਲਾਲ ਵੱਲੋਂ ਆਪਣੇ ਘਰ ਨੂੰ ਆਉਂਦਿਆ ਸੀ ਮੈਂ ਤੇ ਮੇਰਾ ਮੇਰੇ ਨਾਲ ਮੋਟਰਸਾਈਕਲ ਤੇ ਮੁੰਡਾ ਇੱਕ ਅਸੀਂ ਦੋਨੋਂ ਜਾਣੇ ਜਾਣਦੇ ਸੀ ਇਹਨੇ ਸਾਨੂੰ ਦੇਖ ਕੇ ਗਾਲ ਕੱਢੀ ਆ ਗਾਲ ਕੱਢ ਕੇ ਇਹਨੂੰ ਮੈਂ ਉੱਤਰ ਕੇ ਪੁੱਛਿਆ ਵੀ ਤੂੰ ਮੈਨੂੰ ਗਾਲ ਕਿਉਂ ਕੱਢੀ ਆ ਇਹਨੇ ਮੇਰੀ ਦਾੜੀ ਨੂੰ ਹੱਥ ਪਾਇਆ ਵਾ ਫਿਰ ਇਹਦੇ ਬਾਅਦ ਵਿੱਚ ਅਸੀਂ ਗਲਵਗਲ ਵੀ ਹੋਏ ਆ ਬਸ ਇੰਨੀ ਗੱਲ ਹੋਈ ਆ ਹੋਰ ਇਹਦੇ ਬਾਅਦ ਹੋਰ ਕੋਈ ਗੱਲ ਨਹੀਂ ਹੋਈਗੀ ਤੇ ਇਹ ਸਾਨੂੰ ਕਹਿੰਦਾ ਸੀ ਵੀ ਤੁਸੀਂ ਅੱਡੇ ਦੇ ਵਿੱਚ ਬਦਮਾਸ਼ ਬਣੇ ਫਿਰਦੇ ਜੇ ਅਸੀਂ ਤਾਂ ਕਰਕੇ ਤੈਨੂੰ ਗਾਲ ਕੱਢੀ ਆ ਉਹਨਾਂ 'ਨੂੰ ਦੋਸ਼ ਲਗਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਦੇ 3 ਸਾਲ ਦੀ ਬੇਟੇ ਨੂੰ ਜੇਰਾਵਾ ਖੋੜੇ ਹੋਦੇ ਉਹਨਾਂ ਨੇ ਐਪੂ ਜਿਹੜਾ ਵਿਰੋਧ ਕੀਤਾ ਤੁਸੀਂ ਉਹਨਾਂ ਦੀ ਦਾੜੀ ਨੂੰ ਹੱਥ ਪਾਇਆ ਇਹ ਬਿਲਕੁਲ ਝੂਠਾ ਜੀ ਬੇਟੀ ਨੂੰ ਮੈਂ ਬਿਲਕੁਲ ਹੱਥ ਨਹੀਂ ਲਾਇਆ ਇਹਦੇ ਮੈਂ ਗਲਮੇ ਉਹ ਫਰਿਆਵਾ ਇਹਨੂੰ ਹੋਰ ਮੈਂ ਕੁਝ ਨਹੀਂ ਕੀਤਾ ਐਨੇ ਮੈਨੂੰ ਗਾਲ ਕੱਢੀ ਸੀ ਤਾਂ ਕਰਕੇ ਇਹਨੂੰ ਮੈਂ ਫਰਿਆਵਾ ਇਹ ਆਪਾਂ ਨੂੰ ਮਤੀ 31725 ਨੂੰ ਆਪਾਂ ਨੂੰ ਇਕਬਾਲ ਸਿੰਘ ਪੁੱਤਰ ਬਲਵੰਤ ਸਿੰਘ ਅਤੇ ਜਗਪ੍ਰੀਤ ਸਿੰਘ ਪੁੱਤਰ ਅਜਮੇਰ ਸਿੰਘ ਇਹ ਦੋਨਾਂ ਪਾਰਟੀਆਂ ਨੇ ਆ ਮੈਂ ਆਪਾਂ ਨੂੰ ਕੰਪਲੇਂਟ ਚੌਕੀ ਜੀ ਦਿੱਤੀ ਸੀ ਇਹਨਾਂ ਦਾ ਇਹ ਇਹਨਾਂ ਦੇ ਵਿੱਚ ਇੱਕ ਘੜੀਆਂ ਦੀ ਸ਼ੌਪ ਕਰਦਾ ਹੈ ਤੇ ਦੂਸਰਾ ਜਿਹੜਾ ਉਹਨਾਂ ਦੀ ਸ਼ਾਇਦ ਟਾਇਰਾਂ ਦੀ ਦੁਕਾਨ ਆ ਇਹਨਾਂ ਦੋਨਾਂ ਦੀ ਆਮੋ ਸਾਹਮਣੇ ਦੁਕਾਨਾਂ ਨੇ ਤੇ ਇਹਨਾਂ ਦਾ ਕਾਫੀ ਅੱਗੇ ਵੀ ਕਾਫੀ ਵਾਰੀ ਡਿਸਪਿਊਟ ਲੜਾਈ ਝਗੜਾ ਹੋਇਆ ਤੇ ਚਲੋ ਕੰਪਰੋਮਾਈਜ਼ ਹੋ ਗਿਆ ਆਪਣੇ ਕੋਲ 31 ਤਰੀਕ ਨੂੰ ਇਹ ਮੈਟਰ ਆਇਆ ਸੀ ਬਾਕੀ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਵੀ ਜੋ ਬੰਦੀ ਕਾਰਵਾਈ ਹੋਵੇ ਉਹਦੇ ਲਈ ਹੁੰਦੀ ਹੈ